ਪਿਛਲੇ 24 ਘੰਟਿਆਂ ਤੋਂ ਇੱਕ ਨਾਮ ਬੜਾ ਚਰਚਾ ਦੇ ਵਿੱਚ ਹੈ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ। ਵਿਨੇਸ਼ ਫੋਗਾਟ ਦੇ ਉੱਪਰ ਲਗਾਤਾਰ ਹਰ ਵਿਅਕਤੀ ਦੇ ਵੱਲੋਂ ਸੋਚਿਆ ਜਾ ਰਿਹਾ ਹੈ ਕਿ ਇੱਕ ਖਿਡਾਰੀ ਨਾਲ ਅਜਿਹਾ ਕਿਵੇਂ ਵਾਪਰ ਸਕਦਾ। ਦਰਅਸਲ ਫਾਈਨਲ ਇਹ ਮੁਕਾਬਲੇ ਦੇ ਠੀਕ ਪਹਿਲਾਂ ਵਿਨੇਸ਼ ਫੋਗਾਟ ਨੂੰ ਜਿਹੜਾ ਉਹ ਓਲੰਪਿਕ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ ਹੈ ਕਿ ਅਤੇ ਹਵਾਲਾ ਇਸ ਗੱਲ ਦਾ ਦਿੱਤਾ ਜਾਂਦਾ ਹੈ ਕਿ ਮੁਕਾਬਲਾ ਖੇਡਣ ਦੇ ਲਈ ਕਿਉਂਕਿ ਜਿਹੜਾ ਉਹਨਾਂ ਦਾ weight ਜਿਹੜਾ ਆ ਉਹ ਜ਼ਿਆਦਾ ਹੈਗਾ, ਉਹ ਇਸ ਖੇਡ ਦੇ ਲਈ ਕੈਪੇਬਲ ਨਹੀਂ ਹੈਗੇ। ਇਸ ਗੱਲ ਦਾ ਹਵਾਲਾ ਦੇ ਕੇ ਮੁਕਾਬਲੇ ਤੋਂ ਭਾਰਤ ਦੀ ਪਹਿਲਵਾਨ ਵਿਨੇਸ਼ ਫੋਗਾਟ ਨੂੰ ਮੁਕਾਬਲੇ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਮੁਕਾਬਲੇ ਦੇ ਵਿੱਚੋਂ ਬਾਹਰ ਕੀਤੇ ਜਾਣ ਤੋਂ ਬਾਅਦ ਵਿਨੇਸ਼ ਫੋਗਾਟ ਦੇ ਵੱਲੋਂ CAS ਦੇ ਅੱਗੇ ਅਪੀਲ ਕੀਤੀ ਜਾਂਦੀ ਹੈ ਕਿ ਉਹ ਸੈਮੀਫਾਈਨਲ ਮੁਕਾਬਲੇ ਜਿੱਤ ਕੇ ਆਈ ਹੈ ਅਤੇ ਜਿਹੜਾ ਸਿਲਵਰ ਮੈਡਲ ਉਸ ਦੇ ਉੱਪਰ ਉਸ ਦਾ ਜਿਹੜਾ ਉਹ ਹੱਕ ਬਣਦਾ ਹੈ। ਦੱਸ ਦਈਏ ਕਿ weight ਜ਼ਿਆਦਾ ਹੋਣ ਦੇ ਕਾਰਨ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਫਾਈਨਲ ਮੁਕਾਬਲਾ ਸੀ ਕੱਲ੍ਹ ਉਹਨਾਂ ਦਾ ਤੇ ਮੁਕਾਬਲੇ ਤੋਂ ਪਹਿਲਾਂ ਹੀ ਜਦੋਂ ਉਹਨਾਂ ਦਾ weight ਕਰਾਇਆ ਗਿਆ, ਉਹਨਾਂ ਦਾ ਵਜ਼ਨ ਕਰਾਇਆ ਗਿਆ, ਤਾਂ ਉਸ ਦੇ ਵਿੱਚ ਜਿਹੜਾ 100 ਗ੍ਰਾਮ ਵਜ਼ਨ ਵਿਨੇਸ਼ ਫੋਗਾਟ ਦਾ ਜ਼ਿਆਦਾ ਪਾਇਆ ਗਿਆ, ਜਿਸ ਕਰਕੇ ਮੁਕਾਬਲੇ ਦੇ ਵਿੱਚੋਂ ਵਿਨੇਸ਼ ਫੋਗਾਟ ਨੂੰ ਬਾਹਰ ਕਰ ਦਿੱਤਾ ਗਿਆ। ਜਦੋਂ ਹੀ ਬਾਹਰ ਕੀਤਾ ਗਿਆ ਤਾਂ ਪੂਰੇ ਦੇਸ਼ ਦੀਆਂ ਆਸਾਂ ਟੁੱਟੀਆਂ। ਵਿਨੇਸ਼ ਫੋਗਾਟ ਦੀ ਵੀ ਜਿਹੜੀ ਹਾਲਤ ਉਹ ਠੀਕ ਨਹੀਂ ਸੀ। ਆਪਾਂ ਦੇਖਿਆ ਕਿ ਸੁਣਨ ਦੇ ਵਿੱਚ ਆਇਆ ਕਿ ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਉਹਨਾਂ ਦੀ ਸਿਹਤ ਜਿਹੜੀ ਆ ਖਰਾਬ ਹੋ ਜਾਂਦੀ ਹੈ। ਪੂਰੇ ਭਾਰਤ ਨੂੰ ਜਿਹੜਾ ਉਮੀਦਾਂ ਸੀ ਵਿਨੇਸ਼ ਫੋਗਾਟ ਤੋਂ ਕਿ ਗੋਲਡ ਮੈਡਲ ਵਿਨੇਸ਼ ਫੋਗਾਟ ਦੇਸ਼ ਦੇ ਲਈ ਲੈ ਕੇ ਆਏਗੀ, ਪਰ ਇਹ ਖਬਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਪੂਰੇ ਦੇਸ਼ ਵਾਸੀਆਂ ਦੀਆਂ ਉਮੀਦਾਂ ਜਿਹੜੀਆਂ ਉਹ ਟੁੱਟ ਜਾਂਦੀਆਂ ਨੇ। ਤਾਂ ਦੂਜੇ ਪਾਸੇ CAS ਦਾ ਰੁਖ ਕੀਤਾ ਗਿਆ ਵਿਨੇਸ਼ ਫੋਗਾਟ ਦੇ ਵੱਲੋਂ ਕਿ ਮੇਰਾ ਇਸ ਓਲੰਪਿਕ ਦੇ ਵਿੱਚ, ਇਸ ਖੇਡ ਦੇ ਵਿੱਚ ਠੀਕ ਹੈ, ਮੈਨੂੰ ਮੁਕਾਬਲੇ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਪਰ ਮੈਂ ਸੈਮੀਫਾਈਨਲ ਮੁਕਾਬਲਾ ਜਿੱਤ ਕੇ ਆਈ ਹਾਂ ਅਤੇ ਜਿਹੜਾ ਆ ਸਿਲਵਰ ਮੈਡਲ ਦੇ ਉੱਪਰ ਮੇਰਾ ਹੱਕ ਬਣਦਾ। ਇਸ ਦੇ ਉੱਪਰ ਫੈਸਲਾ ਜਿਹੜਾ CAS ਦੇ ਵੱਲੋਂ ਕਦੇ ਵੀ ਜਿਹੜਾ ਉਹ ਸਾਂਝਾ ਕੀਤਾ ਜਾ ਸਕਦਾ ਹੈ। ਦੇਸ਼ ਵਾਸੀਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ ਕਿ ਚਲੋ ਗੋਲਡ ਮੈਡਲ ਤਾਂ ਨਹੀਂ, ਪਰ ਸਿਲਵਰ ਮੈਡਲ ਓਲੰਪਿਕ ਖੇਡਾਂ ਦੇ ਵਿੱਚ ਆਉਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤਾਂ ਉਮੀਦ ਹੈ ਕਿ ਸਿਲਵਰ ਮੈਡਲ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਜ਼ਰੂਰ ਮਿਲੇਗਾ ਤੇ ਭਾਰਤ ਵਾਸੀਆਂ ਦੇ ਲਈ ਵੀ ਇਹ ਵੱਡੀ ਰਾਹਤ ਵਾਲੀ ਗੱਲ ਹੋਵੇਗੀ ਕਿ ਇੱਕ ਪਾਸੇ ਉਹਨਾਂ ਦੀਆਂ ਉਮੀਦਾਂ ਟੁੱਟੀਆਂ ਤਾਂ ਦੂਜੇ ਪਾਸੇ ਸਿਲਵਰ ਮੈਡਲ ਦੇ ਨਾਲ ਕਿਤੇ ਨਾ ਕਿਤੇ ਜ਼ਖਮ ਜ਼ਰੂਰ ਜਿਹੜਾ ਲੱਗਿਆ ਦੇਸ਼ ਵਾਸੀਆਂ ਨੂੰ, ਉਹ ਸਿਲਵਰ ਮੈਡਲ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਭਰੇਗਾ। ਤਾਂ ਹੁਣ ਦੇਖਦੇ ਹਾਂ CAS ਇਸ ਅਪੀਲ ਦੇ ਵਿੱਚ ਜੋ ਵਿਨੇਸ਼ ਫੋਗਾਟ ਦੇ ਵੱਲੋਂ ਕੀਤੀ ਗਈ ਹੈ ਕਿ ਮੇਰਾ ਸਿਲਵਰ ਮੈਡਲ ਦੇ ਉੱਪਰ ਹੱਕ ਹੈ, ਇਸ ਦੇ ਉੱਪਰ ਕੀ ਫੈਸਲਾ ਸੁਣਾਇਆ ਜਾਂਦਾ ਹੈ। ਤਾਂ ਉਮੀਦ ਹੈ ਪੂਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਉਮੀਦਾਂ ਨੇ ਕਿ ਜਿਹੜਾ ਭਾਰਤ ਦੀ ਵਿਨੇਸ਼ ਫੋਗਾਟ ਦਾ ਸਿਲਵਰ ਮੈਡਲ ਇਸ ਓਲੰਪਿਕ ਖੇਡਾਂ ਦੇ ਵਿੱਚ ਜ਼ਰੂਰ ਆਵੇਗਾ।